ਖੜੇ ਹੋ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਵਾਗਤ ਕਰਨਗੇ। ਜਿੰਨੇ ਵੀ ਸਾਥੀ ਪਹੁੰਚੇ ਨੇ, ਸਾਰੇ ਸਵਾਗਤ ਕਰਨਗੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਮੈਂ ਜੀ ਆਇਆਂ ਨੂੰ ਆਖਦਾ ਵਾਂ ਫਿਰੋਜ਼ਪੁਰ ਲੋਕ ਸਭਾ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਆਮਦ ਤੇ। ਤੇ ਸਰਨਾ ਪਹਿਲਾਂ ਮੈਂ ਬੇਨਤੀ ਕਰੂੰਗਾ ਸਾਰੇ ਸਾਥੀਆਂ ਨੂੰ ਬੈਠਣ ਦੀ ਕਿਰਪਾਲਤਾ ਕਰਨ। ਸਰਨਾ ਪਹਿਲਾਂ ਮੈਂ ਬੇਨਤੀ ਕਰੂੰਗਾ ਫਿਰੋਜ਼ਪੁਰ ਅਰਬਨ ਤੋਂ ਸਾਡੇ ਐਮਐਲਏ ਸਰਦਾਰ ਰਣਬੀਰ ਸਿੰਘ ਜੀ ਭੁੱਲਰ, ਉਹ ਸਾਡੇ ਕੌਮੀ ਨੇਤਾ, ਸਾਡੇ ਕ੍ਰਾਂਤੀਕਾਰੀ ਇਨਕਲਾਬੀ ਲੀਡਰ, ਦਿੱਲੀ ਦੇ ਤਿੰਨ ਵਾਰ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਸਨਮਾਨਿਤ ਕਰਨਗੇ। ਸਰਦਾਰ ਰਣਬੀਰ ਸਿੰਘ ਜੀ ਭੁੱਲਰ। ਡਾਕਟਰ ਸੰਦੀਪ ਪਾਠਕ, ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ, ਉਹਨਾਂ ਨੂੰ ਸਨਮਾਨਿਤ ਕਰਨਗੇ। ਸਰਦਾਰ ਰਣਬੀਰ ਸਿੰਘ ਜੀ ਭੁੱਲਰ ਡਾਕਟਰ ਸੰਦੀਪ ਪਾਠਕ ਜੀ ਨੂੰ ਸਨਮਾਨਿਤ ਕਰਨਗੇ। ਮੈਂ ਜਿੰਨੇ ਵੀ ਸਾਥੀ ਪਹੁੰਚੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ ਕਿ ਆਪਾਂ ਕੁਝ ਸਮਾਂ ਚੁੱਪ ਕਰਕੇ ਆਪਣੇ ਲੀਡਰ ਸਾਹਿਬਾਨ ਦੇ ਵਿਚਾਰ ਸੁਣਨੇ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਬਾਰੇ ਮੈਂ ਇੱਕ ਦੋ ਗੱਲਾਂ ਕਰਨਾ ਚਾਹੁੰਦਾ। ਉਹਨਾਂ ਦੇ ਨਾਲ ਉਹਨਾਂ ਦੇ ਧਰਮ ਪਤਨੀ ਮੈਡਮ ਸੁਨੀਤਾ ਕੇਜਰੀਵਾਲ ਜੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਪਾਂ ਸਾਰੇ ਉਹਨਾਂ ਦਾ ਵੀ ਆਪਾਂ ਸਵਾਗਤ ਕਰੀਏ, ਕਿਉਂਕਿ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਦੋ ਤਰੀਕ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦੁਬਾਰਾ ਸਰੈਂਡਰ ਕਰਨਾ ਅਦਾਲਤ ਵਿੱਚ, ਦੁਬਾਰਾ ਫਿਰ ਜੇਲ੍ਹ ਵਿੱਚ ਜਾਣਾ ਹੈ। ਪਰ ਇਹ ਉਹ ਇਨਸਾਨ ਹੈ ਜਿਹੜਾ ਹਮੇਸ਼ਾ ਪੰਜਾਬ ਲਈ, ਹਿੰਦੁਸਤਾਨ ਲਈ ਆਪਣਾ ਇੱਕ ਇੱਕ ਮਿੰਟ ਦੇ ਰਿਹਾ ਹੈ। ਸਾਨੂੰ ਮੈਂ ਹੱਥ ਜੋੜ ਕੇ ਇਹਨਾਂ ਦੇ ਅੱਗੇ ਨਤਮਸਤਕ ਕਰਦਾ, ਕਿਉਂਕਿ ਇਹੋ ਜਿਹੇ ਲੀਡਰ ਦਾ ਹਿੰਦੁਸਤਾਨ ਨੂੰ ਲੋੜ ਹੈ। ਤੇ ਇੱਕ ਤਾਨਾਸ਼ਾਹ ਨਰਿੰਦਰ ਮੋਦੀ, ਜਿਹਨੂੰ ਡਰ ਹੈ, ਜਿਹਦਾ ਖੌਫ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਕਿ ਜੇ ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ ਤੇ ਮੇਰੀ ਕੁਰਸੀ ਜਾਏਗੀ। ਪਰ ਮੈਂ ਇਸ ਸਟੇਜ ਤੋਂ ਅੱਜ ਇੱਕ ਐਲਾਨ ਕਰਦਾ, ਅੱਜ ਮੈਂ ਚੁਣੌਤੀ ਦੇਣਾ ਨਰਿੰਦਰ ਮੋਦੀ ਨੂੰ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੁਸੀਂ ਅੰਦਰ ਤਾਂ ਕਰਤਾ, ਪਰ ਉਹਨਾਂ ਦੀ ਸੋਚ ਨੂੰ ਤੁਸੀਂ ਕਦੀ ਅੰਦਰ ਨਹੀਂ ਕਰ ਸਕਦੇ। ਅਰਵਿੰਦ ਕੇਜਰੀਵਾਲ, ਸਾਰੇ ਅਰਵਿੰਦ ਕੇਜਰੀਵਾਲ ਜੀ ਬੈਠੇ ਨੇ, ਸਾਡਾ ਤੁਹਾਡੇ ਤੇ ਆਸ਼ੀਰਵਾਦ ਬਣਿਆ ਰਵੇ। ਮੈਂ ਬੇਨਤੀ ਕਰੂੰਗਾ, ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ ਮੈਂ ਮੈਂ ਬੇਨਤੀ ਕਰੂੰਗਾ ਸਾਡੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਸਾਡੇ ਹਰਪਾਲ ਸਿੰਘ ਜੀ ਚੀਮਾ, ਉਹ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਣਗੇ। ਸਰਦਾਰ ਹਰਪਾਲ ਸਿੰਘ ਜੀ ਚੀਮਾ।
ਮੰਚ ਤੇ ਵਿਰਾਜਮਾਨ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਦੇ national general secretary, Rajya Sabha member Sandeep Pathak ji, ਤੁਹਾਡੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਤੁਹਾਡੇ ਬਣਨ ਜਾ ਰਹੇ ਐਮਪੀ ਕਾਕਾ ਬਰਾੜ ਜੀ, ਸਾਰੇ ਐਮਐਲਏ ਸਾਹਿਬਾਨ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇਸ਼ ਦੇ ਅੰਦਰ ਅੱਜ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਜੇਕਰ ਕਿਸੇ ਤੋਂ ਡਰਦੀ ਆ ਤਾਂ ਮੈਂ ਸਮਝਦਾ ਉਹ ਆਮ ਆਦਮੀ ਪਾਰਟੀ ਤੋਂ ਡਰਦੀ ਆ, ਉਹ ਅਰਵਿੰਦ ਕੇਜਰੀਵਾਲ ਜੀ ਤੋਂ ਡਰਦੀ ਆ, ਕਿਉਂਕਿ ਕ੍ਰਾਂਤੀਕਾਰੀ ਵਿਚਾਰਾਂ ਦੇ ਧਾਰਨੀ, ਦੇਸ਼ ਦੀ ਸਿਆਸਤ ਨੂੰ ਬਦਲਣ ਵਾਲੇ ਕੱਲੇ ਅਰਵਿੰਦ ਕੇਜਰੀਵਾਲ ਜੀ ਨੇ ਜਿਹਨਾਂ ਦੇਸ਼ ਦੀ ਸਿਆਸਤ ਬਦਲੀ ਆ। ਅੱਜ ਭਰਾਵੋ, ਆਮ ਆਦਮੀ ਪਾਰਟੀ ਦੇ ਪੰਜਾਬ 'ਚ ਬਾਨਵੇਂ ਐਮਐਲਏ ਨੇਗੇ, ਬਹੁਤ ਸਾਰੇ ਚੇਅਰਮੈਨ ਨੇ, ਬਹੁਤ ਵੱਡੀ ਇੱਕ ਲੀਡਰਸ਼ਿਪ ਆ। ਉਹ ਮੈਂ ਸਮਝਦਾ ਤਾਂ ਸੰਭਵ ਹੋ ਸਕੀ ਆ ਜੇਕਰ ਅਰਵਿੰਦ ਕੇਜਰੀਵਾਲ ਜੀ ਇਸ ਦੇਸ਼ ਦੇ ਅੰਦਰ ਸਿਆਸਤ ਕਰਨ ਲਈ ਆਏ, ਸਿਆਸਤ ਦੇ ਅੰਦਰ ਬਦਲਾਵ ਕਰਨ ਲਈ ਆਏ। ਅੱਜ ਦੇਸ਼ ਦੇ ਅੰਦਰ ਜਿਹੜੇ ਵੱਡੇ ਵੱਡੇ ਘਰਾਣੇ ਸੀਗੇ, ਜਿਹੜੇ ਵੱਡੇ ਵੱਡੇ ਸਿਆਸੀ ਘਰਾਣੇ ਸੀ, ਜੇ ਮੈਂ ਗੱਲ ਕਰਾਂ ਬਾਦਲ ਪਰਿਵਾਰ ਦੀ, ਜੇ ਮੈਂ ਗੱਲ ਕਰਾਂ ਕਾਂਗਰਸੀਆਂ ਦੀ, ਵੱਡਿਆਂ ਵੱਡੇ ਦੀ, ਜੇਕਰ ਉਹਨਾਂ ਲੋਕਾਂ ਨੂੰ ਹਰਾਇਆ ਤਾਂ ਆਮ ਘਰਾਂ ਦੇ ਮੁੰਡੇ ਕੁੜੀਆਂ ਨੇ ਹਰਾਇਆ, ਤਾਂ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਜੀ ਦੀ ਬਦੌਲਤ ਹਰਾਇਆ। ਸੋ ਮੈਂ ਇਹਨਾਂ ਨੂੰ ਸਲੂਟ ਕਰਦਾ, ਸਲਾਮ ਕਰਦਾ ਔਰ ਫਿਰੋਜ਼ਪੁਰ ਦੀ ਧਰਤੀ ਤੇ ਪਹੁੰਚਣ ਤੇ welcome ਕਰਦਾ, ਜੀ ਆਇਆਂ ਨੂੰ ਆਖਦਾ। ਭਰਾਵੋ, ਕੇਜਰੀਵਾਲ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿੰਨੇ ਡਿਪਾਰਟਮੈਂਟ ਸਾਡੇ ਸਾਰੇ ਕੈਬਨਿਟ ਮੰਤਰੀਆਂ ਨੂੰ ਸੌਂਪੇ, ਜ਼ਿੰਮੇਵਾਰੀ ਸੌਂਪੀ, ਉਹਨਾਂ ਸਾਰਿਆਂ ਦੀ ਅੱਜ ਹਾਲਾਤ ਜਿਹੜੇ ਨੇ ਪੰਜਾਬ 'ਚ ਸਭ ਤੋਂ ਵਧੀਆ ਨੇ। ਮੈਂ ਜੀਐਸਟੀ ਦੀ ਗੱਲ ਕਰਾਂ ਕਿਉਂਕਿ ਵਪਾਰੀ ਭਰਾ ਆਏ ਨੇਗੇ। ਜੀਐਸਟੀ ਦੇ ਅੰਦਰ ਓਟੀਐਸ ਜਿਹੜੀ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਂਦੀ, ਵਨ ਟਾਈਮ ਸੈਟਲਮੈਂਟ ਸਕੀਮ ਜਦੋਂ ਆਈ ਤਾਂ ਮੈਂ ਸਮਝਦਾ ਪੰਜਾਬ ਦੇ ਵਪਾਰੀਆਂ ਦਾ ਲਗਭਗ ਢਾਈ ਸੌ ਕਰੋੜ ਰੁਪਏ ਤੋਂ ਉੱਪਰ ਦਾ ਫਾਇਦਾ ਹੋਇਆਗਾ, ਜਦਕਿ ਜਿਹੜੀਆਂ ਪਹਿਲੀਆਂ ਦੋ ਓਟੀਐਸ ਸਕੀਮਾਂ ਸੀ ਉਹ ਫੇਲ ਹੋਈਆਂ ਨੇ ਪੰਜਾਬ 'ਚ। ਓਟੀਐਸ ਇੱਕ ਅਕਾਲੀ ਦਲ ਬੀਜੇਪੀ ਦੇ ਸਮੇਂ ਆਈ ਸੀ, ਬਿਲਕੁਲ ਫੇਲ ਹੋ ਚੁੱਕੀ ਸੀਗੀ, ਸਿਰਫ ਚਾਰ ਕਰੋੜ ਦੀ ਰਿਕਵਰੀ ਹੋਈ। ਓਟੀਐਸ ਸੈਕੰਡ ਜਿਹੜੀ ਕਾਂਗਰਸ ਸਮੇਂ ਆਈ, ਉਹਦੇ ਪੰਜ ਕਰੋੜ ਦੀ ਰਿਕਵਰੀ ਹੋਈ, ਬਿਲਕੁਲ ਫੇਲ ਹੋ ਚੁੱਕੀ ਆ। ਜਿਹੜੀ ਓਟੀਐਸ ਥਰਡ ਆ, ਜਿਹੜੀ ਕਿ ਸਾਡੀ ਸਰਕਾਰ ਦੇ ਸਮੇਂ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਆਈ ਆ, ਅੱਜ ਉਹਦੇ ਵਿੱਚ ਪੰਤਾਲੀ ਹਜ਼ਾਰ ਤੋਂ ਵੱਧ ਪੰਤਾਲੀ ਹਜ਼ਾਰ ਤੋਂ ਵੱਧ ਵਪਾਰੀ ਭਰਾਵਾਂ ਨੂੰ ਪੰਜਾਬ 'ਚ ਫਾਇਦਾ ਮਿਲਿਆ ਔਰ ਢਾਈ ਸੌ ਕਰੋੜ ਤੋਂ ਉੱਪਰ ਦਾ ਜਿਹੜਾ ਟੈਕਸ ਸੀ ਉਹ ਵੇਵ ਆਫ ਹੋਇਆ, ਖਤਮ ਹੋਇਆ। ਇਹ ਵੱਡੀ ਰਾਹਤ ਜਿਹੜੀ ਆ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਤੁਹਾਡੀ ਸਰਕਾਰ ਨੇ ਦਿੱਤੀ ਆ। ਸੋ ਵੱਡਾ ਵਪਾਰੀਆਂ ਦਾ ਫਾਇਦਾ ਹੋਇਆ। ਪੰਜਾਬ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਹੇਠ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਕੰਮ ਕਰਦੇ ਆ, ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਐਕਸਾਈਜ਼ ਦਾ ਐਕਸਾਈਜ਼ ਦਾ ਮਾਲੀਆ ਚਾਲੀ ਪਰਸੈਂਟ ਵਧਿਆ। ਪੰਜਾਬ 'ਚ ਐਕਸਾਈਜ਼ ਦਾ ਮਾਲੀਆ ਚਾਲੀ ਪਰਸੈਂਟ ਵਧਿਆ। ਜੀਐਸਟੀ ਦੀ ਆਮਦਨ ਸੋਲਾਂ ਪਰਸੈਂਟ ਵਧੀ ਆ। ਜੇ ਅੱਜ ਜੀਐਸਟੀ ਦੀ ਆਮਦਨ ਵਧੀ ਆ ਤਾਂ ਭਰਾਵੋ, ਇਹਦਾ ਮਤਲਬ ਆ ਵਪਾਰੀ ਭਰਾਵੋ ਕਿ ਪੰਜਾਬ ਦੇ ਅੰਦਰ ਵਪਾਰ ਵਧ ਗਿਆ, ਉਦਯੋਗ ਵਧ ਗਿਆ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਨੇ ਖੁਦ, ਸਰਦਾਰ ਭਗਵੰਤ ਸਿੰਘ ਨੇ ਮਾਨ ਜੀ ਨੇ ਖੁਦ ਪੰਜਾਬ ਦੇ ਅੰਦਰ ਦਸ ਦਸ ਵਪਾਰੀ ਮਿਲਣੀਆਂ, ਵਪਾਰ ਦੀਆਂ ਮਿਲਣੀਆਂ ਪੰਜਾਬ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਕੀਤੀਆਂ। ਸਰਕਾਰ ਬਣਨ ਤੋਂ ਪਹਿਲਾਂ ਬਹੁਤ ਸਾਰੇ ਸਮਾਗਮ ਹੋਏ ਸੀ, ਪਰ ਲੇਕਿਨ ਸਰਕਾਰ ਬਣਨ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ ਖੁਦ, ਭਗਵੰਤ ਮਾਨ ਜੀ ਖੁਦ ਆ ਕੇ ਦਸ ਵੱਡੀਆਂ ਵਪਾਰ ਮਿਲਣੀਆਂ ਕਰਕੇ, ਵਪਾਰੀਆਂ ਤੋਂ ਸੁਝਾਅ ਲੈ ਕੇ ਜਿਹੜੀਆਂ ਸਕੀਮਾਂ ਬਣੀਆਂ ਨੇ, ਅੱਜ ਉਹਨਾਂ ਦਾ ਵੱਡਾ ਫਾਇਦਾ ਪੰਜਾਬ ਦੇ ਵਪਾਰੀਆਂ ਨੂੰ ਹੋ ਰਿਹਾ। ਅੱਜ ਪੰਜਾਬ ਦੇ ਅੰਦਰ ਵਪਾਰ ਵੱਧ ਰਿਹਾ ਹੈਗਾ। ਜੇ ਸੋਲਾਂ ਪਰਸੈਂਟ ਤੱਕ ਜੀਐਸਟੀ ਵੱਧ ਗਿਆ, ਜਿਹੜਾ ਕਿ ਪੁਰਾਣੀ ਸਰਕਾਰ ਦੇ ਸਮੇਂ, ਕਾਂਗਰਸ ਦੇ ਸਮੇਂ ਕਿੰਨਾ ਸੀ? ਛੇ ਪਰਸੈਂਟ ਵਧਿਆ ਸੀਗਾ। ਕਾਂਗਰਸ ਦੇ ਸਮੇਂ ਕਿੰਨਾ ਵਧਿਆ ਸੀ? ਛੇ ਪਰਸੈਂਟ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਕਿੰਨਾ ਵਧਿਆ? ਸੋਲਾਂ ਪਰਸੈਂਟ। ਇਹਦਾ ਮਤਲਬ ਆ ਕਿ ਪੰਜਾਬ ਦੇ ਅੰਦਰ ਨਵੀਂ ਇੰਡਸਟਰੀ ਆਈ ਆ, ਨਵੇਂ ਉਦਯੋਗ ਆਏ ਨੇ। ਸੋ ਮੈਂ ਸਮਝਦਾ ਭਰਾਵੋ, ਪੰਜਾਬ ਤਰੱਕੀ ਕਰ ਰਿਹਾ, ਉਹ ਤਾਂ ਕਰ ਰਿਹਾ ਜੇਕਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਕਿਉਂਕਿ ਆਪਾਂ ਸਾਰਿਆਂ ਨੇ ਅਰਵਿੰਦ ਕੇਜਰੀਵਾਲ ਜੀ ਦੇ ਵਿਚਾਰਾਂ ਨੂੰ ਸੁਣਨਾਗਾ, ਉਹਨਾਂ ਕ੍ਰਾਂਤੀਕਾਰੀ ਵਿਚਾਰਾਂ ਨੂੰ ਸੁਣਨਾਗਾ ਜਿਨ੍ਹਾਂ ਤੋਂ ਮੈਂ ਸਮਝਦਾ ਦੇਸ਼ ਦਾ ਹੁਕਮਰਾਨ ਮੋਦੀ ਡਰਦਾਗਾ। ਇਹੀ ਕਾਰਨ ਆ ਕਿ ਸਾਡੇ ਨੇਤਾਵਾਂ ਤੇ, ਅਰਵਿੰਦ ਕੇਜਰੀਵਾਲ ਜੀ ਦੇ ਝੂਠੇ ਫਰਜ਼ੀ ਕੇਸ ਬਣਾਏ ਜਾ ਰਹੇ ਨੇ, ਔਰ ਫਰਜ਼ੀ ਫਰਜ਼ੀ ਕੇਸਾਂ ਦੇ ਨਾਲ ਮੈਂ ਸਮਝਦਾ ਆਮ ਆਦਮੀ ਪਾਰਟੀ ਖਤਮ ਨਹੀਂ ਹੋਣੀ, ਬਲਕਿ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਉਹ ਲਗਾਤਾਰ ਵਧਦਾ ਰਹਿਣਾਗਾ। ਆਮ ਆਦਮੀ ਪਾਰਟੀ ਜਿਹੜੀ ਆ ਹੋਰ ਤਰੱਕੀ ਕਰਦੀ ਰਹਿਣੀ ਆ। ਮੇਰੇ ਯਾਦ ਆ ਜਦੋਂ ਕੇਜਰੀਵਾਲ ਜੀ ਨੂੰ ਝੂਠੇ ਕੇਸ ਦੇ ਅੰਦਰ, ਫਰਜ਼ੀ ਕੇਸ ਦੇ ਅੰਦਰ ਜੇਲ੍ਹ 'ਚ ਬੰਦ ਕੀਤਾ ਸੀਗਾ, ਤਾਂ ਉਸ ਸਮੇਂ ਉਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਜੀ, ਜਿਹੜੇ ਅੱਜ ਆਪਣੇ ਚ ਆਏ ਨੇ, ਜਿੱਥੇ ਮੈਂ ਉਹਨਾਂ ਦਾ ਸਵਾਗਤ ਕਰਦਾ, ਡਟ ਕੇ ਡਟ ਕੇ ਇਹਨਾਂ ਨੇ ਪੰਜਾਬ ਦੇ ਲੀਡਰਾਂ ਨੂੰ, ਦੇਸ਼ ਦੇ ਲੀਡਰਾਂ ਨੂੰ ਹੱਲਾਸ਼ੇਰੀ ਦਿੱਤੀ, ਹੌਸਲਾ ਦਿੱਤਾ ਕਿ ਡਟ ਕੇ ਮੋਦੀ ਸਾਹਿਬ ਦਾ ਮੁਕਾਬਲਾ ਕਰੋ। ਸੋ ਮੈਂ ਅੱਜ ਉਹਨਾਂ ਦਾ ਵੀ ਇੱਥੇ ਆਉਣ ਤੇ welcome ਕਰਦਾ, ਸਵਾਗਤ ਕਰਦਾਗਾ। ਸੋ ਮੈਂ ਫੇਰ ਤੁਹਾਡਾ ਸਭ ਦਾ ਇੱਕ ਵਾਰ ਧੰਨਵਾਦ ਕਰਦਾ ਹੋਇਆ ਇਹੀ ਵਿਸ਼ਵਾਸ ਦਿਵਾਉਣਾਗਾ ਕਿ ਇਸ ਵਾਰ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਪੰਜਾਬ ਜਿਹੜਾ ਤੇਰਾਂ ਜ਼ੀਰੋ ਦੇ ਨਾਲ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਆ। ਬਹੁਤ ਬਹੁਤ ਤੁਹਾਡਾ ਸਭ ਦਾ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਫਾਈਨਾਂਸ ਮਿਨਿਸਟਰ ਪੰਜਾਬ ਸਰਦਾਰ ਹਰਪਾਲ ਸਿੰਘ ਜੀ ਚੀਮਾ ਦਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖੇ। ਮੈਂ ਹੁਣ ਬੇਨਤੀ ਕਰੂੰਗਾ ਮੇਰੇ ਵੱਡੇ ਵੀਰ, ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਉਮੀਦਵਾਰ ਸਰਦਾਰ ਜਗਦੀਪ ਸਿੰਘ ਜੀ ਕਾਕਾ ਬਰਾੜ, ਉਹਨਾਂ ਨੂੰ ਬੇਨਤੀ ਕਰੂੰਗਾ ਉਹ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਣਗੇ। ਸਰਦਾਰ ਜਗਦੀਪ ਸਿੰਘ ਜੀ ਕਾਕਾ ਬਰਾੜ।
ਸਾਹਮਣੇ ਬੈਠੇ ਹਲਕਾ ਫਿਰੋਜ਼ਪੁਰ ਦੇ ਵਪਾਰੀ ਭਾਈਚਾਰਾ, ਸਾਡੀ ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਆਦਰਨੀय ਸਤਿਕਾਰਯੋਗ ਸਾਡੀ ਪਾਰਟੀ ਦੇ ਸੁਪਰੀਮੋ ਤੇ ਜਿਨ੍ਹਾਂ ਨੂੰ ਅੱਜ ਲੋਹ ਪੁਰਸ਼ ਕਹਿਣ ਦੇ ਵੀ ਅਸੀਂ ਗੁਰੇਜ਼ ਨਹੀਂ ਕਰ ਸਕਦੇ, ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਨਾਲ ਸਾਡੇ ਫਾਈਨਾਂਸ ਮੰਤਰੀ ਮੰਤਰੀ ਚੀਮਾ ਸਾਹਿਬ, ਭੈਣ ਜੀ ਬਲਜੀਤ ਕੌਰ ਜੀ, ਇਸ ਹਲਕੇ ਦੇ ਐਮਐਲਏ ਭੁੱਲਰ ਸਾਹਿਬ, ਸਾਡੇ ਆਪਣੇ ਇਸ ਹਲਕੇ ਤੋਂ ਥਿੰਦਾ ਜੀ, ਤੇ ਮੈਂ ਨਾਂ ਲੈਣਾ ਪਹਿਲਾਂ ਭੁੱਲ ਗਿਆ ਸੀ, ਸਾਡੇ ਸੰਦੀਪ ਪਾਠਕ ਜੀ, ਜਿਹੜੇ ਇਸ ਏਰੀਏ ਦੇ ਸਾਰੇ ਹਿੰਦੁਸਤਾਨ ਦੀ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਮੈਂਬਰ ਵੀ ਨੇ ਤੇ ਨਾਲ ਉਹ ਇਹਦੇ ਸਾਰੇ ਸੰਗਠਨ ਦੇ ਹੈੱਡ ਵੀ ਨੇ। ਸਾਡੇ ਵਿੱਚ ਆਏ ਸਾਡੇ ਭੈਣ ਜੀ ਸੁਨੀਤਾ ਜੀ, ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ ਤੇ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਹਿੰਦ। ਵੀਰੋ, ਅੱਜ ਆਪਾਂ ਅਰਵਿੰਦ ਜੀ ਦੇ ਵਿਚਾਰ ਸੁਣਨ ਲਈ ਇੱਥੇ ਇਕੱਠੇ ਹੋਏ ਹਾਂ। ਮੈਂ ਸਭ ਤੋਂ ਪਹਿਲਾਂ ਇਹ ਕਹੂੰਗਾ ਕਿ ਇਹੋ ਜਿਹੇ ਇਨਸਾਨ ਕਦੇ-ਕਦੇ ਆਉਂਦੇ ਆ ਦੁਨੀਆ ਤੇ। ਜਦੋਂ ਮੋਦੀ ਦੀ ਜ਼ਾਲਮ ਸਰਕਾਰ ਨੇ ਇਹਨਾਂ ਨੂੰ ਅੰਦਰ ਕੀਤਾ ਤਾਂ ਦੋ ਚਾਰ ਦਿਨ ਇਹ ਲੱਗਿਆ ਸੀ ਕਿ ਪਤਾ ਨਹੀਂ ਕਿਉਂ ਜਾ ਪਾਰਟੀ ਦੇ ਉੱਤੇ ਪਹਾੜ ਟੁੱਟ ਗਿਆ, ਪਰ ਇਹਨਾਂ ਨੇ ਅੰਦਰ ਬੈਠਿਆ ਹੋਇਆਂ ਸੰਦੀਪ ਜੀ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਨੂੰ ਚਲਾਇਆ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਨੂੰ ਚਲਾਇਆ, ਉਹ ਇੱਕ ਮਿਸਾਲ ਹੈ। ਤੇ ਆਖਰਕਾਰ ਹਿੰਦੁਸਤਾਨ ਦੀ ਸਰਕਾਰ ਸੀ ਜਿਹੜੀ ਜ਼ਾਲਮ ਸਰਕਾਰ, ਉਹਦੀ ਹਾਰ ਹੋਈ ਤੇ ਸਾਡੀਆਂ ਜਿਹੜੀਆਂ ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਅਦਾਲਤਾਂ, ਉਹਨਾਂ ਨੇ ਇਸ ਗੱਲ ਨੂੰ ਮੰਨ ਲਿਆ ਕਿ ਇਹ ਸਿਆਸੀ ਰੰਜਿਸ਼ ਸਿਆਸੀ ਰੰਜਿਸ਼ ਕਰਕੇ ਕੀਤਾ ਗਿਆ। ਇਹ ਸਾਰੀਆਂ ਗੱਲਾਂ ਤੋਂ ਬਾਅਦ ਅਸੀਂ ਇਹ ਨਿਸ਼ਚਾ ਕੀਤਾ ਹੋਇਆ ਹੈ ਕਿ ਜਦੋਂ ਵੀ ਅਰਵਿੰਦ ਕੇਜਰੀਵਾਲ ਜੀ ਕਿਤੇ ਆਉਂਦੇ ਆ, ਅਸੀਂ ਇਹਨਾਂ ਦੇ ਨਾਮ ਦੇ ਮਗਰ ਲੋਹ ਪੁਰਸ਼, ਜਿਨ੍ਹਾਂ ਨੇ ਹੌਸਲਾ ਨਹੀਂ ਛੱਡਿਆ, ਜਿਨ੍ਹਾਂ ਨੇ ਹਿੰਮਤ ਨਹੀਂ ਛੱਡੀ, ਔਰ ਅੱਜ ਉਹ ਜਿੱਤ ਤੁਹਾਡੇ ਸਾਹਮਣੇ ਬੈਠੀ ਹੈ। ਨਹੀਂ ਤਾਂ ਮੋਦੀ ਸਾਹਿਬ ਹਰਾਂ ਦੇ ਹੌਸਲੇ ਹੋਰ ਬੁਲੰਦ ਹੋ ਜਾਣੇ ਸੀ ਕਿ ਅਸੀਂ ਦਬਾ ਕੇ ਵੀ ਰਾਜਨੀਤੀ ਕਰ ਸਕਦੇ ਹਾਂ। ਪਰ ਮੋਦੀ ਸਾਹਿਬ ਇੱਕ ਗੱਲ ਭੁੱਲ ਚੁੱਕੇ ਹੈ ਕਿ ਹਿੰਦੁਸਤਾਨ ਦੇ ਲੋਕ, ਪੰਜਾਬ ਦੇ ਲੋਕ ਨਾ ਤਾਂ ਅਬਦਾਲੀ ਤੋਂ ਦਬੇ ਹੈ, ਨਾ ਸ਼੍ਰੀਮਤੀ ਇੰਦਰਾ ਗਾਂਧੀ ਨੇ ਧੱਕਾ ਕੀਤਾ ਸੀ ਉਹਦੇ ਤੋਂ ਦਬੇ ਸੀ, ਨਾ ਮੋਦੀ ਤੋਂ ਦਬਣ ਵਾਲੇ ਹੈ। ਇਸੇ ਤਰ੍ਹਾਂ ਅਸੀਂ ਇਸ ਜੰਗ ਨੂੰ ਜਾਰੀ ਰੱਖਦੇ ਹੋਏ ਅੱਗੇ ਵਧਦੇ ਰਵਾਂਗੇ ਤੇ ਕਿਸੇ ਵੀ ਦਬਾਅ ਦੇ ਥੱਲੇ ਨਹੀਂ ਆਵਾਂਗੇ। ਮੈਂ ਇੱਕ ਬੇਨਤੀ ਕਰੂੰਗਾ ਕਿ ਆਉਣ ਵਾਲੀ ਤੇਰਾਂ ਤਰੀਕ ਨੂੰ ਆਪਾਂ ਸਾਰੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਈਏ, ਸਰਦਾਰ ਭਗਵੰਤ ਮਾਨ ਦੀ ਝੋਲੀ 'ਚ ਪਾਈਏ, ਸੰਦੀਪ ਪਾਠਕ ਜੀ ਦੀ ਝੋਲੀ 'ਚ ਪਾਈਏ। ਤੇ ਇਹ ਨਹੀਂ ਹੋ ਸਕਦਾ ਕਿ ਪੰਜਾਬ ਦੇ ਕੋਈ ਫੰਡ ਰੋਕ ਸਕਣਗੇ। ਆਪਣੇ ਮੈਂਬਰ ਉੱਥੇ ਵੱਧ ਹੋਣਗੇ ਤਾਂ ਆਪਣਾ ਕੋਈ ਫੰਡ ਨਹੀਂ ਰੋਕ ਸਕਣਗੇ। ਮੈਂ ਜ਼ਿਆਦਾ ਲੰਬਾ ਨਹੀਂ ਲੈਂਦਾ, ਕਿਉਂਕਿ ਤੁਸੀਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਸੁਣਨ ਲਈ ਆਏ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਸਾਰਿਆਂ ਨੂੰ ਫਤਿਹ ਦੁਬਾਰਾ ਦੁਬਾਰਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਮੇਰੇ ਵੱਡੇ ਵੀਰ, ਸਾਡੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਉਮੀਦਵਾਰ ਸਰਦਾਰ ਜਗਦੀਪ ਸਿੰਘ ਜੀ ਕਾਕਾ ਬਰਾੜ, ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖੇ। ਇਸ ਵਪਾਰ ਮਿਲਣੀ ਦੇ ਵਿੱਚ ਫਿਰੋਜ਼ਪੁਰ ਅਰਬਨ ਹਲਕੇ ਤੋਂ ਵੱਖ-ਵੱਖ ਟ੍ਰੇਡਸ ਦੇ, ਵੱਖ-ਵੱਖ ਇੰਡਸਟਰੀ ਦੇ ਜਿਹੜੇ ਵੀ ਸਾਡੇ ਸਾਥੀ ਆਏ ਨੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਬੜੇ ਜਿਹੜੇ ਵਪਾਰੀ ਭਰਾ ਨੇ ਵੱਖ-ਵੱਖ ਟ੍ਰੇਡਸ ਤੋਂ, ਉਹਨਾਂ ਦੇ ਵਿਚਾਰ ਆਏ ਨੇ ਸਾਡੇ ਦਰਮਿਆਨ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਇੰਨੇ ਸਾਥੀ ਜਿਹੜੇ ਆਏ, ਤੁਸੀਂ ਸਾਰੇ ਸਤਿਕਾਰਯੋਗ ਹੋ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ। ਕੁਝ ਕੁ ਸਾਥੀਆਂ ਦੇ ਮੈਂ ਨਾਮ ਲਵਾਂਗਾ ਜਿਨ੍ਹਾਂ ਦੇ ਜਿਹੜੇ ਆਪਣੇ ਜਿਹੜੇ ਵਿਚਾਰ, ਉਹ ਆਪਣੇ ਜਿਹੜੇ ਵੀ ਸੁਝਾਅ ਨੇ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਆਪਣੇ ਰੱਖਣਗੇ ਕੇਜਰੀਵਾਲ ਸਾਹਿਬ ਆਪਣੇ ਦੇ ਅੱਗੇ। ਹੁਣ ਮੈਂ ਇੱਕ ਇੱਕ ਕਰਕੇ ਨਾਮ ਲਵਾਂਗਾ, ਥੋੜੇ ਬਿਲਕੁਲ ਥੋੜੇ ਸਮੇਂ ਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਵਿਚਾਰ ਨੇ, ਜਿਹੜੇ ਆਪਣੇ ਜਿਹੜੇ ਸੁਝਾਅ ਨੇ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸਾਹਮਣੇ ਰੱਖਣੇ। ਸਾਰਿਆਂ ਨਾਲੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਮਲ ਕਿਸ਼ੋਰ ਫਿਰੋਜ਼ਪੁਰ ਤੋਂ, ਜਿਹੜੇ ਰਾਈਸ ਮਿਲ ਇੰਡਸਟਰੀ ਦੇ ਪ੍ਰਧਾਨ ਨੇ, ਕਮਲ ਕਿਸ਼ੋਰ ਜੀ ਫਿਰੋਜ਼ਪੁਰ ਰਾਈਸ ਇੰਡਸਟਰੀ ਦੇ ਜਿਹੜੇ ਹੈਗੇ ਨੇ ਪ੍ਰਧਾਨ, ਉਹਨਾਂ ਨੂੰ ਬੇਨਤੀ ਕਰੂੰਗਾ ਉਹਨਾਂ ਸਾਹਮਣੇ।